ਜੋ ਅੱਜ ਅ, ਆਪਣੇ ਪਾਰਟੀ ਕਾਰਜਕਰਤਾਵਾਂ ਔਰ ਐਡਮਿਨਿਸਟ੍ਰੇਸ਼ਨ ਨੂੰ ਲੈ ਕੇ ਮੀਟਿੰਗ ਹੋਈ ਹੈ ਜੀ, ਉਹਦੇ ਬਾਰੇ ਕੀ ਕਹਿਣਾ?
ਅ, ਅੱਜ ਅ, ਜ਼ਿਲ੍ਹਾ ਪ੍ਰਸ਼ਾਸਨ ਪਠਾਨਕੋਟ ਔਰ ਅਸੀਂ ਸਭ ਨੇ ਮਿਲ ਕੇ ਅ, ਵੱਖ-ਵੱਖ ਡਿਪਾਰਟਮੈਂਟਾਂ ਦੇ ਸਾਡੇ ਅਫੀਸਰ ਸਾਹਿਬਾਨ ਅ, ਜਿਹੜੇ ਮੀਟਿੰਗ 'ਚ ਆਏ ਨੇ ਔਰ ਸਾਡੇ ਹਲਕਾ ਇੰਚਾਰਜ, ਸਾਡੇ ਚੇਅਰਮੈਨ, ਸਾਡੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰੈਜ਼ੀਡੈਂਟ, ਅ, ਸਾਰਿਆਂ ਨੇ ਬਹਿ ਕੇ ਅੱਜ ਇੱਕ ਮੀਟਿੰਗ ਕੀਤੀ ਹੈ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਜਿਹੜਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਅ, ਉਹ ਨਾਅਰਾ ਲਾ ਕੇ ਤੁਰਿਆ, ਕਨਸੈਪਟ ਲੈ ਕੇ ਤੁਰਿਆ। ਬੇਸਿਕਲੀ ਪੰਜਾਬ ਨੂੰ ਰੰਗਲਾ ਬਣਾਉਣ ਦੇ ਲਈ ਅ, ਸਰਕਾਰ ਵੱਲੋਂ ਜਿਹੜੀਆਂ ਲੋਕਾਂ ਦੇ ਆਰਥਿਕ ਸਵਾਲ ਨੇ, ਆਰਥਿਕ ਸਵਾਲ ਜਿਹੜੇ ਅ, ਹੱਲ ਕੀਤੇ ਜਾ ਰਹੇ ਆ ਔਰ ਪੰਜਾਬ ਦੇ ਸੱਭਿਆਚਾਰਕ ਸਵਾਲ ਹੱਲ ਕੀਤੇ ਜਾ ਰਹੇ ਆ, ਪੰਜਾਬ ਦੇ ਸੋਸ਼ਲ ਮਸਲੇ ਜਿਹੜੇ ਹੱਲ ਕੀਤੇ ਜਾ ਰਹੇ ਆ। ਸੋ ਪੰਜਾਬ ਮਲਟੀ ਕਲਰ ਦੇ ਲੋਕ ਇੱਕ ਟਰੈਕ ਦੇ ਉੱਤੇ ਚੁਲ ਚੱਲ ਕੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ। ਸੋ ਇਸ ਸਰਕਾਰ ਦੇ ਜਿਹੜੇ ਵੀਹ ਮਹੀਨਿਆਂ ਦਾ ਸਮਾਂ ਆ, ਇਸ ਵੀਹ ਮਹੀਨਿਆਂ ਦੇ ਦੌਰਾਨ ਅ, ਜਿਹੜੇ ਕਾਜ ਪੰਜਾਬ ਦੀ ਸਰਕਾਰ ਨੇ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ 'ਚ ਆਰੰਭ ਕੀਤੇ ਆ, ਚਾਹੇ ਉਹ ਆਮ ਆਦਮੀ ਕਲੀਨਿਕ ਹੋਣ, ਚਾਹੇ ਚਾਲੀ ਹਜ਼ਾਰ ਅ, ਨੌਕਰੀਆਂ ਹੋਣ ਜਿਹੜੇ ਪੰਜਾਬ ਦੇ ਬੱਚਿਆਂ ਨੂੰ ਮਿਲੀਆਂ ਨੇ, ਬਿਲਕੁਲ ਮੈਰਿਟ ਤੇ ਮਿਲੀਆਂ ਨੇ, ਚਾਹੇ ਸਕੂਲ ਆਫ ਐਮੀਨੈਂਸ ਬਣ ਰਹੇ ਆ, ਜਾਂ ਅੱਜ ਜਿਹੜੇ ਉਹ ਵੱਖ-ਵੱਖ ਜਿਹੜੇ ਸੇਵਾਵਾਂ ਦਸ ਸੌ ਛਿਹੱਤਰ ਨੰਬਰ ਡਾਇਲ ਕਰਕੇ ਤੁਸੀਂ ਆਪਣਾ ਕੋਈ ਸਰਟੀਫਿਕੇਟ ਬਣਾ ਸਕਦੇ ਹੋ, ਘਰ ਬੈਠੇ ਬਣਾ ਸਕਦੇ ਹੋ, ਔਨਲਾਈਨ ਬਣਾ ਸਕਦੇ ਹੋ। ਸੋ ਅ, ਬਹੁਤ ਵੱਡੇ ਇਤਿਹਾਸਕ ਤੇ ਸਾਇੰਟੀਫਿਕ ਫੈਸਲੇ ਪੰਜਾਬ ਦੇ ਲੋਕਾਂ ਦੇ ਭਲੇ ਲਈ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ 'ਚ ਅ, ਸਰਕਾਰ ਨੇ ਕੀਤੇ ਆ। ਸੋ ਉਹਨਾਂ ਅ, ਕੰਮਾਂ ਦਾ, ਉਹਨਾਂ ਫੈਸਲਿਆਂ ਦਾ, ਉਹਨਾਂ ਯੋਜਨਾਵਾਂ ਦਾ ਅੱਜ ਰਿਵਿਊ ਕਰਨ ਦੇ ਲਈ ਇੱਥੇ ਅ, ਜ਼ਿਲ੍ਹਾ ਪਠਾਨਕੋਟ ਦੇ ਅੰਦਰ ਮੀਟਿੰਗ ਕੀਤੀ ਗਈ ਹੈ। ਸੋ ਅ, ਬਹੁਤ ਫਰੂਟਫੁਲ ਮੀਟਿੰਗ ਜਿਹੜੀ ਰਹੀ ਹੈ। ਮਲਟੀ ਕਿਸਮ ਦੇ ਸਵਾਲ ਅ, ਵੱਖ-ਵੱਖ ਇਲਾਕਿਆਂ ਦੇ ਵਿੱਚੋਂ, ਚਾਹੇ ਸਾਡੇ ਬਾਰਡਰ ਦਾ ਏਰੀਆ ਹੋਵੇ, ਚਾਹੇ ਸਾਡੇ ਕੰਢੀ ਦਾ ਏਰੀਆ, ਚਾਹੇ ਮੀਰਥਲ ਦਾ ਏਰੀਆ, ਚਾਹੇ ਸਾਡੇ ਹਰਿਆਲ ਦਾ ਏਰੀਆ ਜਾਂ ਪਠਾਨਕੋਟ ਸ਼ਹਿਰ ਦਾ ਏਰੀਆ, ਮਲਟੀ ਕਿਸਮ ਦੇ ਸਵਾਲ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਸਾਡੇ ਵਰਕਰ ਸਾਹਿਬਾਨਾਂ ਨੇ ਅ, ਉਹ ਅ, ਮਤਲਬ ਪੁੱਟ ਕੀਤੇ ਆ ਔਰ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਇਸ਼ੂ ਜਿਹੜੇ ਆ ਜਿਨ੍ਹਾਂ ਦਾ ਮੌਕੇ ਦੇ ਉੱਤੇ ਪ੍ਰਸ਼ਾਸਨ ਨੇ ਉਹਨੂੰ ਸੌਰਟ ਆਊਟ ਕੀਤਾ ਤੇ ਰਹਿੰਦੇ ਸਵਾਲਾਂ ਨੂੰ ਅਸੀਂ ਬੜੀ ਤੇਜ਼ੀ ਦੇ ਨਾਲ ਇਸ ਅ, ਜ਼ਿਲ੍ਹੇ ਦੇ ਅੰਦਰ ਅ, ਜਿਹੜੀ ਸਰਕਾਰ ਦੀਆਂ ਯੋਜਨਾਵਾਂ ਨੇ ਉਹਨੂੰ ਅਮਲੀ ਜਾਮਾ ਪਹਿਨਾਉਣ ਦੇ ਲਈ ਕੰਮ ਕਰਨ ਦੇ ਅੱਜ ਫੈਸਲੇ ਕੀਤੇ ਆ। ਸੋ ਮੈਨੂੰ ਲੱਗਦਾ ਕਿ ਅ, ਜਿੱਥੇ ਬਾਕੀ ਕੰਮ ਚੱਲ ਰਹੇ ਆ, ਉੱਥੇ ਆਉਣ ਵਾਲੇ ਦਿਨਾਂ 'ਚ ਦਸ ਆਮ ਆਦਮੀ ਕਲੀਨਿਕ ਹੋਰ ਸਾਡੇ ਜ਼ਿਲ੍ਹੇ ਨੂੰ ਅ, ਜਿਹੜੇ ਮਿਲੇ ਆ, ਜਿਨ੍ਹਾਂ ਦਾ ਕੰਮ ਚੱਲ ਰਿਹਾ ਔਰ ਸਤਾਈ ਆਂਗਣਵਾੜੀ ਸੈਂਟਰ ਜਿਹੜੇ ਲਗਭਗ ਦਸ ਦਸ ਲੱਖ ਰੁਪਏ ਦੀ ਲਾਗਤ ਨਾਲ ਬਣਨਗੇ। ਜਿਹੜੇ ਆਂਗਣਵਾੜੀ ਸੈਂਟਰ ਨਾ ਕੇਵਲ ਬਿਲਡਿੰਗ ਹੋਏਗੀ, ਬਲਕਿ ਜਿਹੜੇ ਛੋਟੇ ਸਾਡੇ ਫੁੱਲਾਂ ਵਰਗੇ ਬੱਚੇ ਉੱਥੇ ਆਉਂਦੇ ਆ, ਉਹਨਾਂ ਨੂੰ ਇੱਕ ਨ- ਵੱਖਰੀ ਕਿਸਮ ਦੀ ਉੱਥੇ ਮੈਂ ਅ, ਕੋਈ ਆਪਣਾ ਪਲਾਂਟੇਸ਼ਨ ਹੋਏਗੀ, ਉਹਨਾਂ ਦੇ ਅ, ਕੋਈ ਝੂਲੇ ਹੋਣਗੇ ਜਾਂ ਹੋਰ ਇਸ ਕਿਸਮ ਦਾ ਜਿਨ੍ਹਾਂ ਨੂੰ ਐਂਟਰਟੇਨਮੈਂਟ ਕਰਦੇ ਆ ਇਸ ਬਚਪਨ ਦੇ ਅੰਦਰ ਬੱਚੇ। ਸੋ ਅ, ਬਹੁਤ ਹੀ ਖੂਬਸੂਰਤ ਮਤਲਬ ਜਿਹੜੇ ਆ ਉਹ ਸਤਾਈ ਪਿੰਡਾਂ ਦੇ ਅੰਦਰ ਅ, ਆਂਗਣਵਾੜੀ ਸੈਂਟਰ ਬਣਨ ਲਈ ਜਾ ਰਿਹਾ। ਸੋ ਅ, ਇੱਕ ਵੱਡੀ ਜਿਹੜੀ ਅ, ਯੋਜਨਾ ਅ, ਸੁਜਾਨਪੁਰ ਸ਼ਹਿਰ ਦੇ ਲਈ ਹੈ, ਜਿਹੜੀ ਪ੍ਰੋਸੈਸ ਦੇ ਵਿੱਚ ਹੈ, ਉਹ ਹੈਗਾ ਕਿ ਸੁਜਾਨਪੁਰ ਦੇ ਲੋਕਾਂ ਦੀ ਹਮੇਸ਼ਾ ਡਿਮਾਂਡ ਰਹੀ ਹੈ ਸੀਵਰੇਜ ਦੀ। ਸੋ ਸਾਨੂੰ ਖੁਸ਼ੀ ਹੈ ਵੀ ਉਹ ਅ, ਕੰਮ ਪ੍ਰਗਤੀ ਦੇ ਉੱਤੇ ਚੱਲ ਰਿਹਾ ਔਰ ਵਾਟਰ ਟਰੀਟਮੈਂਟ ਦਾ ਵੀ ਨਾਲ ਹੀ ਨਾਲ ਹੀ ਨੋਟ ਜੈਮਲ ਸਿੰਘ ਦੇ ਲੋਕਾਂ ਲਈ ਵੀ ਸੀਵਰੇਜ ਔਰ ਮਤਲਬ ਜਿਹੜਾ ਵਾਟਰ ਟਰੀਟਮੈਂਟ ਦਾ ਕੰਮ ਉਹ ਪ੍ਰੋਸੈਸ 'ਚ ਹੈਗਾ। ਸੋ ਹੱਸਦਾ ਵਸਦਾ ਰਵੇ ਸਾਡਾ ਪੰਜਾਬ, ਸਾਡਾ ਜ਼ਿਲ੍ਹਾ, ਇਹਨੂੰ ਹੋਰ ਬਿਹਤਰ ਕਰੀਏ, ਇਹਦੇ ਲਈ ਸਾਡੇ ਸਭ ਦੀਆਂ ਜਿਹੜੀਆਂ ਉਹ ਇੱਛਾਵਾਂ ਨੇ। ਸੋ ਦੋ ਹਜ਼ਾਰ ਚੌਵੀ ਪਠਾਨਕੋਟ ਪੰਜਾਬ ਦੇ ਲੋਕਾਂ ਲਈ ਅ, ਵਧੀਆ ਰਵੇ, ਇਹਦੇ ਅ, ਸਾਡੀਆਂ ਖੁਆਇਸ਼ਾਂ ਵੀ ਨੇ। ਸੋ ਅੱਜ ਬਹੁਤ ਸ਼ਾਨਦਾਰ ਮੀਟਿੰਗ ਜਿਹੜੀ ਆ ਅ, ਪਠਾਨਕੋਟ ਪ੍ਰਸ਼ਾਸਨ ਨਾਲ ਕੀਤੀ ਹੈ। ਮੇਰੇ ਨਾਲ ਅ, ਸਾਡੇ ਡੀਸੀ ਡਿਪਟੀ ਕਮਿਸ਼ਨਰ ਸਰਦਾਰ ਹਰਵੀਰ ਸਿੰਘ ਜੀ, ਐਸਐਸਪੀ ਦਲਜਿੰਦਰ ਢਿੱਲੋਂ ਜੀ, ਸੋ ਤਮਾਮ ਸਾਡੇ ਐਸਡੀਐਮ ਮੈਡਮ ਨੇ, ਸਾਡੇ ਪੁਲਿਸ ਦੇ ਆਲਾ ਅਧਿਕਾਰੀ ਨੇ, ਸੋ ਵੱਖ-ਵੱਖ ਮਹਿਕਮਿਆਂ ਦੇ ਜਿਹੜੇ ਆਲਾ ਅਫਸਰ ਨੇ, ਅ, ਉਹਨਾਂ ਨੇ ਵੀ ਅੱਜ ਇੱਥੇ ਮੀਟਿੰਗ ਦੇ ਅੰਦਰ ਸ਼ਾਮਲ ਹੋਏ ਆ ਔਰ ਅ, ਦੋਨਾਂ ਪਾਸਿਆਂ ਤੋਂ ਚੰਗੀ ਅ, ਅ, ਮਤਲਬ ਜਿਹੜੀ ਉਹ ਅ, ਮੈਂ ਸਮਝਦਾ ਵੀ ਕੋਆਰਡੀਨੇਸ਼ਨ ਉਹ ਡਿਵੈਲਪ ਹੋਈ ਹੈ ਔਰ ਜਿਹਦਾ ਪਠਾਨਕੋਟ ਦੇ ਜਨਮਾਨਸ ਦੇ ਅ, ਉੱਤੇ ਆਉਣ ਵਾਲੇ ਦਿਨਾਂ ਨੂੰ ਪਠਾਨਕੋਟ ਦੇ ਲੋਕਾਂ ਨੂੰ ਵੱਡਾ ਲਾਭ ਮਿਲੂਗਾ।